ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਜੀ ਫੇਰ ਮੈਰਿਜ ਤੇ ਤੇ ਅੱਜ ਦੀ ਮੈਰਿਜ ਹੈਗੀ ਆ ਮਾਮੀ ਜੀ ਦੇ ਭਤੀਜੇ ਦੀ। ਸੋ ਅਸੀਂ ਥੋੜ੍ਹੇ ਜਿਹੇ, ਜਿਵੇਂ ਕਿ ਬੱਚਿਆਂ ਦੇ ਪੇਪਰ ਚੱਲਦੇ ਪਏ ਆ, ਸੋ ਆਪਾਂ ਜਿਹੜੇ ਥੋੜ੍ਹੇ ਜਿਹੇ ਮੈਂਬਰ ਚੱਲੇ ਆ, ਮੈਂ, ਗੁਰਜੀਤ ਦੀ ਤੇ ਮੰਮੀ ਜੀ ਤੇ ਭਾਜੀ, ਰੁਬੀਨਾ, ਇੰਨੇ ਕੁ ਮੈਂਬਰ ਚੱਲੇ ਆ, ਬਾਕੀ ਗਏ ਨੇ ਸਕੂਲ। ਸੋ ਆਪਾਂ ਵੈਸੇ ਨਾ ਜਾਣਾ ਹੀ ਪਹਿਲਾਂ ਆਪਾਂ ਲਾਵਾਂ ਤੇ ਸੋਚਿਆ ਹੀ ਜਾਵਾਂਗੇ, ਪਰ ਲੇਟ ਹੋ ਗਏ ਘਰੇ ਕਿਉਂਕਿ ਹਰ ਰੋਜ਼ ਹੀ ਫੰਕਸ਼ਨ ਚੱਲਦਾ ਪਿਆ। ਸੋ ਆਪਾਂ ਹੁਣ ਲਾਵਾਂ ਤੇ ਹੋ ਗਈਆਂ, ਪਰ ਹੁਣ ਚਲੋ ਪੈਲਸ 'ਚ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਵੀ ਵਿਆਹ। ਅੰਦਰ ਹਜੇ ਸਾਡੀ ਫੈਮਿਲੀ ਤਿਆਰ ਨਹੀਂ ਹੋਣ ਡਈ। ਮੰਮੀ, ਤੁਸੀਂ ਵੀ ਨਹੀਂ ਆਏ ਬਾਹਰ? ਕੀ ਕਰਨ ਦੇ ਜੇ?
ਭਾਬੀ ਜੀ, ਸੂਈਆਂ ਹੈਗੀਆਂ ਛੋਟੀਆਂ?
ਲਿਆ ਦਿੰਦੇ।
ਹਾਂ।
ਕਿੰਨੀਆਂ
ਦੇਖੋ ਭਲਾ ਦੋ ਹੈਗੀਆਂ ਤੇ ਲਿਆਓ।
ਲਿਆਈਏ। ਅਜੇ ਰਬੀਨਾ ਤਿਆਰ ਹੋਣ ਡਈ ਆ, ਰਬੀਨਾ ਦੀ ਤਿਆਰੀ ਨਹੀਂ ਹੋਈ। ਇਹ ਕੱਢਿਆ ਰਬੀਨਾ ਨੂੰ ਹੈ।
ਰੁਬੀਨਾ ਨੂੰ ਪਸੰਦ ਨਹੀਂ ਆ ਰਹੀ ਸਾੜੀ ਕਿ ਮੇਰੀ ਉਹ ਪਾਰਲਰ ਵਾਲੀ ਨੇ ਸਹੀ ਕੀਤੀ ਹੈ, ਤੁਸੀਂ ਨਹੀਂ ਸਹੀ ਸੈੱਟ ਕੀਤੀ।
ਮੈਨੂੰ ਡਾਂਟਦੇ ਆ।
ਚਲੋ ਚਲੋ ਚੱਲੀਏ, ਲੇਟ ਹੋ ਗਏ ਅਸੀਂ, ਇੱਕ ਵਜਾ ਲਿਆ ਸੀ ਘਰੇ, ਪੌਣਾ ਇੱਕ ਹੋ ਗਿਆ।
ਚਲੋ ਇੱਕ ਵਜੇ ਤੱਕ ਪਹੁੰਚ ਜਾਣਾ।
ਇਹ ਉਹੀ ਹੋ ਗਿਆ। ਚਲੋ ਮੰਮੀ, ਮੱਛਰ ਅੰਦਰ ਆ ਗਏ। ਭਾਜੀ, ਲੈਣਾ ਤਾਂ ਨਹੀਂ ਕੁਛ ਅੰਦਰੋਂ? ਕੋਟ ਚਲੋ ਲਾਓ।
ਕੁਛ ਨਹੀਂ, ਕੱਲ ਸਹੀ ਕਰ ਲਿਓ ਕਮੀਜ਼।
ਖਿੱਚ ਮੇਰੀ ਫੋਟੋ ਵੀ ਆ।
चल पड़े हैं हम शादी के लिए। वैसे शादी हो शादी हो गई, ਵਿਆਹ ਹੋ ਗਿਆ ਹੈ।
ਅਸੀਂ ਕਿਹੜਾ ਲਾਵਾਂ ਤੇ ਜਾਣਾ ਸੀ?
ਆਈ ਹੁਣ ਪਕੌੜੇ ਖਾਣ ਜਾਣਾ ਹੈ।
ਉਹੀ ਖਾਣ ਜਾਣਾ ਆ। ਆਪਾਂ ਤਿਆਰ ਹੋ ਕੇ ਪਕੌੜੇ ਖਾਣ ਮਿਲਣੇ ਸਾਨੂੰ। ਜਿੰਨੇ ਸੋਹਣੇ ਬਣ ਕੇ ਜਾਵਾਂਗੇ, ਉਨੇ ਜ਼ਿਆਦਾ ਪਕੌੜੇ ਮਿਲਣਗੇ।
ਹਾਂ।
ਇਸ ਕਰਕੇ ਸੋਹਣੇ ਬਣਦੇ ਆ। ਤੇ ਅੱਜ ਬਹੁਤ ਡਾਂਟ ਖਾਧੀ, ਪਤਾ ਨਹੀਂ ਹੁਣ ਅੱਗੇ ਕੀ ਹੋਊਗਾ। ਬਸ ਵਿਆਹ ਵੇਖਿਆ ਜਾਵੇ।
ਡਾਂਟ ਕਿੱਥੋਂ ਖਾਧੀ? ਕਿਸੇ ਨੇ ਡਾਂਟਿਆ ਨਹੀਂ।
ਨਹੀਂ, ਚਲ ਥੋੜਾ ਬਹੁਤ।
ਇਹਦੀ ਥੋੜੀ ਜਿਹੀ ਗੱਲ ਵੀ ਡਾਂਟ ਹੋ ਜਾਂਦੀ ਹੈ।
कभी वह इधर कभी उधर, ऐसे ही बस। जैसे पता नहीं क्या चक्की में आटा पिसता है, कौन पिसता है, वैसे मम्मा पापा में मैं पिसती हूँ और बस ऐसे ही।
ਅੱਛਾ, ਚਲਾਕ ਮਾਸੀ ਚਾਬੀ ਲੈ ਕੇ ਸਾਰਾ ਟੱਬਰ ਚਾਬੀ ਲੱਭਣ ਡਿਆ ਗੱਡੀ ਦੀ, ਤੇ ਅੱਧੇ ਕੁ ਘੰਟੇ ਬਾਅਦ ਕਹਿੰਦੀ ਚਾਬੀ ਤੇ ਮੇਰੇ ਕੋਲ ਆ, ਕਹਿੰਦੀ ਗੱਡੀ ਦੀ।
ਮੈਨੂੰ ਕੀ ਪਤਾ ਇੱਥੇ ਕਾਹ ਤੋਂ ਲੜਨਾ, ਮੈਂ ਮਸਤ ਫੋਟੋਜ਼ 'ਚ ਬਿਜ਼ੀ ਹੋਈ।
ਹਾਂ।
ਮੈਂ ਤੇ ਆਪਣੇ ਵੱਲੋਂ ਭਲਾ ਹੀ ਚਾਹਿਆ ਨਾ ਚਾਬੀ ਪਈ ਆ।
ਭਾਬੀ, ਮੈਂ ਸੱਚੀ ਸੋਚਿਆ ਸੀ, ਮੈਂ ਕਿਹਾ ਹਾਏ, ਮੇਰੇ ਅਕਾਊਂਟ 'ਚ ਪੈਸੇ ਨਹੀਂ ਹੈਗੇ, ਮੈਂ ਕਿੱਦਾਂ ਪੇਡ ਕਰਨੀ ਕਿਸ਼ਤ।
ਬੰਦ ਕਰ ਦੇ।
ਰੱਬ ਵੇਖ ਲਓ ਭਾਬੀ ਜੀ ਕਿੱਦਾਂ ਵਰਤਦਾ, ਪੇ ਪੈ ਗਈ ਵੇਖ ਲਓ।
ਅੱਛਾ, ਪੇ ਪੈ ਗਈ, ਵਧਾਈਆਂ ਹੁਣ ਫਿਰ ਪੇ ਪੈ ਗਈ ਤੇ ਸਾਡੀ ਵੀ ਪੈ ਸਾਡੀ ਵੀ ਪੈ ਜੇ ਹੁਣ ਨਾ।
ਵੀ ਕਲਰਕਾਂ ਦੀ ਹੜਤਾਲ ਇੰਨੀ ਜ਼ਿਆਦਾ, ਇੰਨੀ ਜ਼ਿਆਦਾ ਹੜਤਾਲ ਕਲਰਕਾਂ ਦੀ ਵੀ ਇੱਕ ਵੀ ਬੰਦੇ ਦੀ ਤਨਖਾਹ ਨਹੀਂ ਪਈ, ਇੱਕ ਵੀ ਬੰਦੇ ਦੀ।
ਸਾਡੀ ਮੈਚਿੰਗ ਹੋ ਗਈ।
ਹਾਂ, ਇਹ ਹਮੇਸ਼ਾ ਕਰਦੇ ਆ।
ਉਹ ਤਾਂ ਜ਼ਿਆਦਾ ਹੋ ਜਾਣੀ ਹੈ ਨਾ, ਚੁੰਨੀ ਨਹੀਂ ਲੱਭੀ ਇਹਨਾਂ ਨੇ, ਕੁਛ ਨਾ ਕੁਛ ਗਵਾਚਦਾ ਹੀ ਰਹਿੰਦਾ ਕਦੀ ਇਹਨਾਂ ਦਾ।
ਹਾਂ ਹਾਂ, ਮੇਰੀ ਚੁੰਨੀ, ਮੈਂ ਸੂਟ ਕੋਈ ਹੋਰ ਪਾਉਣਾ ਸੀ, ਮੈਂ ਚੁੰਨੀ ਨੇ ਕਦੀ ਮੇਰੀ ਸ਼ਰਟ ਗਵਾ ਜਾਂਦੀ, ਕਦੀ ਚੁੰਨੀ, ਪਤਾ ਨਹੀਂ ਗਵਾਚਿਆ ਰਹਿੰਦਾ, ਪਤਾ ਨਹੀਂ ਕੀ ਗੱਲ।
ਇਹ ਦਲਜੀਤ ਬਲਜੀਤ, ਕਿਹੜੇ ਕਿਹੜੇ ਥਾਂ ਕਿਸ਼ਤਾਂ ਦੇਣੀਆਂ, ਕਿਹੜੇ ਬੈਂਕ 'ਚ?
ਮੰਮੀ, ਐਸ ਬੀ ਆਈ ਬੈਂਕ 'ਚ ਕਿਸ਼ਤ ਜਾਂਦੀ ਪੰਜਾਹ ਹਜ਼ਾਰ ਰੁਪਈਆ ਹਰ ਮਹੀਨੇ,
ਹਾਂਜੀ ਆ, ਬੜਾ ਹੀ ਕੱਪੜੇ ਦਾ ਖਲਾਰਾ, ਹਾਏ ਰੱਬਾ।
ਹਰ ਮਹੀਨੇ?
ਹਰ ਮਹੀਨੇ ਰੁਪਈਆ ਦਾ।
ਇੱਕ ਵਲੌਗ ਤੇ ਮੈਨੂੰ ਲੱਗਦਾ ਕੱਪੜੇ ਖਲਾਰਾ ਜਿਹੜਾ ਸਾਂਭਣ ਤੇ ਲੱਗ ਜਾਣਾ,
ਰੁਬੀਨਾ ਦੇ ਲੋਨ ਲਿਆ ਸੀ
ਇਹ ਕਿਸ਼ਤਾਂ ਕੁਸ਼ਤਾਂ ਵਾਲੇ ਕੰਮ ਤੇ
ਉਹ ਬਣਾ
ਰੁਬੀਨਾ ਦਾ ਵਿਆਹ ਦਾ
ਸਾਨੂੰ।
ਦਈਏ ਇੱਕ।
ਲੋਨ ਲਿਆ ਸੀ ਮਹਾਰਾਜ, ਉਹਦੀ ਕਿਸ਼ਤ
ਚਲੋ।
ਪਰ ਇੱਕ ਗੱਲ ਹੈਗੀ ਹੈ, ਇਸ ਵਾਰ ਜੋ ਹੋਇਆ ਘਰੇ ਹੀ ਹੋਇਆ, ਵਿਆਹ ਤੇ ਕਿ
ਕੱਟੀ ਜਾਂਦੀ ਆ। ਹਰਕ ਨੂੰ ਨਹੀਂ ਦੱਸਿਆ ਮੈਂ, ਉਹਦੀ ਇਹਦੀ ਰੁਬੀਨਾ ਦਾ ਵਿਆਹ
ਹਾਂ
ਪਾਰਲਰ ਚ ਨਹੀਂ ਧੱਕੇ
ਇਹ ਤੇ ਨਹੀਂ ਹੋ ਗਿਆ।
ਹਾਂ,
ਖਾਂਦੇ।
ਚਾਲੀ ਲੱਖ ਰੁਪਇਆ ਲੱਗਾ ਇਹਦੇ ਵਿਆਹ ਤੇ।
ਬਿਲਕੁਲ। ਚਲੋ,
ਅੱਛਾ ਅੱਛਾ।
ਆ ਲੈ
ਹਾਂ, ਪੂਰਾ।
ਹੈਗਾ ਸਾਨੂੰ ਗੁਰਦਾਸਪੁਰ ਚ ਲੋਕਲ ਹੀ, ਪਰ ਜਦੋਂ ਇੰਝ ਹੁੰਦਾ ਕਿ ਜਦੋਂ ਲੋਕਲ ਹੁੰਦਾ ਨਾ, ਉਦੋਂ ਹੋਰ ਲੇਟ ਹੋ ਜਾਈਦਾ।
ਕੱਲ ਦੂਰ ਸੀ, ਕੱਲ ਕਿੰਨੇ ਟਾਈਮ ਤੇ ਹੀ।
ਕੱਲ ਦੂਰ ਸੀ ਤੇ ਕੱਲ ਅਸੀਂ ਟਾਈਮ ਨਾਲ ਪਹੁੰਚ ਗਏ ਸੀ, ਤੇ ਅੱਜ ਲੱਗ ਗਏ ਸੀ, ਤੇ ਅੱਜ ਅਸੀਂ ਇੱਕ ਵਜੇ ਆਉਣ ਡੇ ਆ। ਆਹ ਹਾਲ ਹੁੰਦੇ ਆ ਐਵੇਂ ਹੀ ਬਸ। ਸਵੇਰ ਦੇ ਉੱਠ ਕੇ ਕੰਮ ਵੀ ਸਾਰੇ ਕੀਤੇ ਆ, ਪਰ ਵਿਆਹ 'ਚ ਇਸ ਵੇਲੇ ਪਹੁੰਚਣ ਡੇ ਆ। ਹਾਂਜੀ,
ਤਿੰਨ ਹੋ ਜਾਣੇ ਆ।
ਇੱਧਰ ਆਓ, ਇੱਥੋਂ ਅੱਗੋਂ ਨਿਕਲਣਾ ਔਖਾ ਹੋ ਜਾਣਾ ਈ। ਇਹ ਕੌਣ ਹੀ ਗੁਰਜੀਤ ਦੀਦੀ ਨੂੰ ਮਿਲਣ ਡਏ? ਮੈਨੂੰ ਤਾਂ ਪਛਾਣ ਨਹੀਂ ਕਿਸੇ ਦੀ।
ਇਹਨਾਂ ਨੇ ਪਛਾਣਿਆ ਸਾਰੇ ਵਧੀਆ।
ਹਾਂ।
ਅੱਜ ਮੈਨੂੰ ਏਦਾਂ ਲੱਗਣਾ ਮੈਨੂੰ ਸਾਰੇ ਪਤਾ ਹੈ।
ਹੂੰ।
I don't know ਇਹਨੂੰ ਮੈਨੇਜ ਕਿਵੇਂ ਕਰਨਾ ਅੱਜ ਮੈਨੂੰ
ਬਾਕੀ ਬੈਠੇ ਫੋਟੋ ਖਿੱਚ ਕੇ ਨਹੀਂ ਆਈ ਹੁਣ ਤੂੰ?
ਬੈਟਰੀ ਬੈਕਅਪ ਵੀ ਫੋਨ ਹੈ, ਟਵੰਟੀ ਪਰਸੈਂਟ ਰਹਿ ਗਈ ਹੈ, ਚਾਰਜਿੰਗ ਨਹੀਂ ਆ ਕਿ ਬਾਹਰ ਨਹੀਂ ਚਾਰਜਿੰਗ ਚਾਰਜਿੰਗ ਤੇ ਲਾ ਲਓ ਫਿਰ ਕਰ
ਆ ਜਾਓ ਫਿਰ ਅੱਗੇ ਅੰਦਰ ਨੂੰ।
ਨਹੀਂ, ਫਿਰ ਗਵਾਰ ਨਹੀਂ ਆ।
ਉਹ ਇੱਥੇ ਹੀ ਆ ਜੇ ਗੇਟ।
ਤੇ ਬੈਟਰੀ ਬੈਕਅਪ ਕਿੱਥੇ ਸੀ?
ਸੀ।
ਇੱਕ ਵੱਖਰਾ ਜਿਹਾ ਅੰਦਾਜ਼ ਲੈ ਕੇ ਤੁਹਾਡੀਆਂ ਜ਼ੋਰਦਾਰ ਤਾੜੀ ਵਿਚਕਾਰ ਬਾਈ ਹਿੰਮਤ ਸੰਧੂ ਸਾਹਿਬ। ਭਾਈ ਜੀ, ਤਾੜੀ ਕਰਾ ਦੇ ਇੱਕ ਵਾਰ ਖੁੱਲ ਕੇ ਸਾਰੇ ਜਣੇ। Thank you.
ਓ ਜਦ ਖਿਲਵਾੜੇ ਪਿੜਾਂ ਦੇ ਅੰਦਰ ਹੋ ਗਏ ਦਾਣੇ ਦਾਣੇ ਹੈ ਹੋ, ਵੱਡੀ ਬੀਬੀ ਤੇ ਥੁੱਕ ਕੇ ਮਾਂ ਨੇ ਨੀ ਮੈਨੂੰ ਜੰਮਿਆ ਖਾੜਕੂ ਬਣਿਆ ਅੰਦਰੋਂ ਫੁੱਕ ਕੇ। ਮਾਂ ਨੇ ਨੀ ਮੈਨੂੰ ਜੰਮਿਆ ਖਾੜਕੂ, ਮੈਂ ਬਣਿਆ ਅੰਦਰੋਂ ਫੁੱਕ ਕੇ। ਓ ਪੌਣੇ ਤਿੰਨ ਮੈਂ ਕੰਧ ਟੱਪ ਗਿਆ, ਧੜਕੇ ਮੋਢੇ ਵਾਲਾ, ਖੱਬਲਾਂ ਦੇ ਵਿੱਚ ਖੜ ਕੇ ਬੰਨਿਆ ਸ਼ੀਸ਼ੇ ਬਿਨਾਂ ਦਮਾਲਾ। ਨਹਿਰੋਂ ਨਹਿਰੀ ਨਰਕ ਨੂੰ ਤੁਰ ਪਿਆ ਪੁੱਤ ਬੇਬੇ ਦਾ ਪਾਲਾ। ਸਾਲ ਅਠਾਰਵਾਂ ਚੱਕੀ ਸੰਤਾਲੀ ਕਹਿ ਕੇ ਮੌਤ ਨੂੰ ਮਾਸੀ, ਚਾਕੂ ਦੇ ਨਾਲ ਲਿਖਿਆ ਰਾਤ ਨੂੰ ਹਿੱਕ ਦੇ ਉੱਤੇ ਚੁਰਾਸੀ। ਚਾਕੂ ਦੇ ਨਾਲ ਲਿਖਿਆ ਰਾਤ ਨੂੰ ਛਾਤੀ ਉੱਤੇ ਚੁਰਾਸੀ। ਕਿੱਥੇ ਜਾਂਦੇ ਬਚ ਕੇ, ਗੁਲਾਮ ਹੋਣ ਤੋਂ ਚੰਗੀ ਸ਼ਹੀਦੀ ਲਾ ਕੇ ਮੋਰਚਾ ਬਹਿ ਗਏ। ਰਾਜ ਕਰੇਗਾ ਸਦਾ ਖਾਲਸਾ, ਦਸਮ ਪਿਤਾ ਜੀ ਕਹਿ ਗਏ। ਰਾਜ ਕਰੇਗਾ ਸਦਾ ਖਾਲਸਾ, ਭਿੰਡਰਾਂ ਵਾਲੇ ਕਹਿ ਗਏ। ਓ।
ਨੂੰ ਦੂਰੋਂ ਨੇੜਿਓਂ ਆਏ ਸਾਰੇ ਮਹਿਮਾਨਾਂ ਦਾ ਸਾਡੇ ਵੱਲੋਂ ਜੀ ਆਇਆਂ। ਤੁਹਾਨੂੰ ਬਹੁਤ ਸਾਰਾ ਪਿਆਰ ਮੇਰਾ ਵੀਰ।
ਤੇ ਗੁਜ਼ਾਰਿਸ਼ ਕਰਦਾ ਮੈਂ ਸਾਰੇ ਮਹਿਮਾਨਾਂ ਨੂੰ ਕਿ ਕੁਛ
ਤੇਰੇ ਰੇਸ਼ਮੀ ਰੁਮਾਲ ਜੱਟੀਏ ਨੀ, ਤੈਨੂੰ ਹਿੱਕ ਵਾਲੇ ਜ਼ੋਰ ਤੇ ਵੇ ਅੱਗੇ ਖੜੂ ਮੈਂ, ਢੀਕ ਲੈ ਤੂੰ ਇੱਕ ਦੋ ਕੁ ਸਾਲ। ਆਓ ਬਾਕੀ ਕਦੋਂ ਕਿੱਥੇ ਮਿਲੇ ਨੀ, ਤੂੰ ਡੇਟਾ ਸਾਂਭ ਲੈ ਨੀ ਹਾਲੇ ਪਰਸ 'ਚ, ਪਰਸ 'ਚ ਜੱਟੀਏ ਬਰੇਟਾ ਸਾਂਭ ਲੈ ਨੀ ਹਾਲੇ ਪਰਸ 'ਚ, ਸੇਫਟੀ ਦੀ ਜੱਟੀਏ ਬਰੇਟਾ ਸਾਂਭ ਲੈ ਨੀ ਹਾਲੇ ਪਰਸ 'ਚ। ਹੋ ਫਿੱਕੇ ਸੂਟ ਉੱਤੇ ਬੂਟੀਆ ਕਮਾਲ ਜੱਟੀਏ, ਹੱਥੀ ਫੜੀ ਫਿਰੇ ਰੇਸ਼ਮੀ ਰੁਮਾਲ ਜੱਟੀਏ। ਫਿੱਕੇ ਸੂਟ ਉੱਤੇ ਬੂਟੀਆ ਕਮਾਲ ਜੱਟੀਏ, ਹੱਥੀ ਫੜੀ ਫਿਰੇ ਰੇਸ਼ਮੀ ਰੁਮਾਲ ਜੱਟੀਏ। ਤੈਨੂੰ ਹਿੱਕ ਵਾਲੇ ਜ਼ੋਰ ਤੇ ਵਿਆਹ ਕੇ ਖੜੂ ਮੈਂ, ਢੀਕ ਲੈ ਤੂੰ ਇੱਕ ਦੋ ਕੁ ਸਾਲ ਜੱਟੀਏ। ਨੀ ਬਾਕੀ ਕਦੋਂ ਕਿੱਥੇ ਮਿਲੇ ਨੀ, ਤੂੰ ਡੇਟਾ ਸਾਂਭ ਲੈ ਨੀ ਹਾਲੇ ਪਰਸ 'ਚ, ਪਰਸ 'ਚ ਜੱਟੀਏ ਬਰੇਟਾ ਸਾਂਭ ਲੈ ਨੀ ਹਾਲੇ ਪਰਸ 'ਚ। ਆਓ ਸੇਫਟੀ ਦੀ ਜੱਟੀਏ ਬਰੇਟਾ ਸਾਂਭ ਲੈ ਨੀ ਹਾਲੇ ਪਰਸ 'ਚ। ਹੋ
ਸੋ ਨਵੀਂ ਬੈਂਦਰ ਜੋੜੀ ਨੂੰ ਇੱਥੇ ਡਾਂਸ ਫਲੋਰ ਤੇ ਲਾਗੇ ਹੀ ਲਿਆਇਓ ਇੱਥੇ। ਉਸ ਤੋਂ ਬਾਅਦ ਸ਼ਗਨ ਵਾਲਾ ਕਾਰਜ ਸ਼ੁਰੂ ਕਰਾਂਗੇ। ਓਕੇ। ਪਰ ਖੁੱਲ ਕੇ ਤਾੜੀ ਲਾਇਓ ਬਾਈ ਨਵੀਂ ਵਿਆਹੁੰਦਰ ਜੋੜੀ ਲਈ, ਤੇ ਇੱਕ ਤਾੜੀ ਲਾਓ ਖੁੱਲ ਕੇ ਸਾਡੇ ਭਰਾਵਾਂ ਲਈ। ਮਲਵਈ ਗਿੱਧਾ, ਬਹੁਤ ਪਿਆਰੀ ਹਾਜ਼ਰੀ। ਕਿ ਕਰਮਾਂ ਬਾਝ ਨਾ ਕਿਸੇ ਨੂੰ ਸਾਕ ਮਿਲਦੇ, ਸਾਕਾਂ ਜਾਂਦੇ, ਸ਼ਗਨਾਂ ਬਾਝ ਨਾ ਪੂਰੀਆਂ ਹੋਣ ਰੀਝਾਂ, ਰੀਝਾਂ ਵਾਂਗ ਨਾ ਕਾਰਜ ਰਚਾਏ ਜਾਂਦੇ। ਕਿੰਨੀ ਸੋਹਣੀ ਸੁਲੱਖਣੀ ਘੜੀ ਆਈ, ਮੈਨੂੰ ਲੱਗਦਾ ਕੁੱਲ ਪਰਿਵਾਰ ਖੁਸ਼ ਹੈ। ਖੁਸ਼ੀ ਖੁਸ਼ੀ ਨੂੰ ਹੋਰ ਵਧਾ ਦਿੰਦੀ ਕਿ ਜਦੋਂ ਹੁੰਦਾ ਏ ਸੱਤ ਕਰਤਾਰ ਖੁਸ਼ ਹੈ, ਕਿ ਜਦੋਂ ਹੁੰਦਾ ਏ ਸੱਤ ਕਰਤਾਰ ਖੁਸ਼ ਹੈ। ਚਿੱਟੇ ਚੌਲ।
ਬਾਠਾਂ ਵਾਲਾ ਬਾਠ ਉਂਝ ਕੰਫੀਡੈਂਟ ਫੁੱਲ, ਤੇਰੇ ਕੇਸ 'ਚ ਮੁੰਡੇ ਨੂੰ ਐਤਬਾਰ ਨਹੀਂ। ਹੁਣ ਤੱਕ ਰਿਹਾ ਜੱਟ ਜਿੱਤਾਂ ਦਾ ਸ਼ਕੀਨ, ਬਾਜੀ ਦਿਲ ਦੀ ਹਰਾਊ ਸਰਦਾਰਨੀ। ਹੁਣ ਤੱਕ ਰਿਹਾ ਜੱਟ ਜਿੱਤਾਂ ਦਾ ਸ਼ਕੀਨ, ਬਾਜੀ ਦਿਲ ਦੀ ਹਰਾਊ ਸਰਦਾਰਨੀ। ਪਹੁੰਚਿਆਂ ਤੇ ਫਰਕ ਕਰਾਇਆ ਲਖਨਊ ਤੋਂ, ਨੀ ਗੂੜਾ ਏ ਦੁਪੱਟਾ ਤੇਰਾ ਆਸ਼ਿਕਾਂ ਦੇ ਲਹੂ ਤੋਂ। ਆਓ ਪਹੁੰਚਿਆਂ ਤੇ ਫਰਕ ਕਰਾਇਆ ਲਖਨਊ ਤੋਂ, ਨੀ ਗੂੜਾ ਏ ਦੁਪੱਟਾ ਤੇਰਾ ਆਸ਼ਿਕਾਂ ਦੇ ਲਹੂ ਤੋਂ। ਬਾਠਾਂ ਵਾਲਾ ਬਾਠ ਉਂਝ ਕੰਫੀਡੈਂਟ ਫੁੱਲ, ਅੱਖਾਂ ਵਾਲਾ ਬਾਠ ਉਂਝ ਕੌਨਫੀਡੈਂਟ ਫੁੱਲ, ਤੇਰੇ ਟੇਸਟ ਮੁੰਡੇ ਨੂੰ ਐਤਵਾਰ ਨੀ। ਹੁਣ ਤੱਕ ਰਿਹਾ ਜੱਟ ਜੱਟਾਂ ਦਾ ਸ਼ੌਕੀਨ, ਬਾਜੀ ਦਿਲ ਦੀ ਹਰਾਊ ਸਰਦਾਰਨੀ। ਹੁਣ ਤੱਕ ਰਿਹਾ ਜੱਟ ਜੱਟਾਂ ਦਾ ਸ਼ੌਕੀਨ, ਬਾਜੀ ਹਰਾਊ ਸਰਦਾਰਨੀ। ਹੁਣ ਤੱਕ ਰਿਹਾ ਜੱਟ ਜੱਟਾਂ ਦਾ ਸ਼ੌਕੀਨ, ਬਾਜੀ ਦਿਲ ਦੀ ਹਰਾਊ ਸਰਦਾਰਨੀ। ਹੋ ਕਰੇਂਗੀ ਡਿਮਾਂਡ ਪਿੱਛੋਂ ਪਹਿਲਾਂ ਪੂਰੀ ਕਰ ਦੂੰ ਨੀ, ਕੋਕ ਰੰਗੇ ਸੂਟ ਗੋਰੇ ਪੈਰਾਂ ਵਿੱਚ ਧਰ ਦੂੰ। ਆਓ ਕਰੇਂਗੀ ਡਿਮਾਂਡ ਪਿੱਛੋਂ ਪਹਿਲਾਂ ਪੂਰੀ ਕਰ ਦੂੰ ਨੀ, ਕੋਕ ਰੰਗੇ ਸੂਟ ਗੋਰੇ ਪੈਰਾਂ ਵਿੱਚ। ਜੇ ਵੇਚਣੇ ਨੂੰ ਰਾਜੀ ਹੋ ਗਈ ਕਿਤੇ ਗੋਰੇ ਲਾਤੀ ਨੀ, ਕੋਹੇ ਨੂਰ ਹੀਰਾ ਤੇਰੇ ਗੋਟੇ ਵਿੱਚ। ਹੁਣ ਤੱਕ ਰਿਹਾ ਜੱਟ ਜੱਟਾਂ ਦਾ ਸ਼ੌਕੀਨ, ਬਾਜੀ ਦਿਲ ਦੀ ਹਰਾਊ ਸਰਦਾਰ। ਹੁਣ ਤੱਕ ਰਿਹਾ ਜੱਟ ਜੱਟਾਂ ਦਾ ਸ਼ੌਕੀਨ, ਬਾਜੀ ਹਰਾਊ ਸਰਦਾਰ। ਹੁਣ ਤੱਕ ਰਿਹਾ ਜੱਟ ਜੱਟਾਂ ਦਾ ਸ਼ੌਕੀਨ, ਬਾਜੀ ਦਿਲ ਦੀ ਹਰਾਊ ਸਰਦਾਰਨੀ। ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ ਸਭ ਸਪੇਰਾ, ਤੂੰ ਚੰਨ ਚਕੋਰੀ ਮੈਂ ਹਰਦਮ ਧਿਆਨ ਤਰਾਂ ਵਿੱਚ ਤੇਰਾ। ਮੈਂ ਤੇਰੀ ਹੋ ਗਈ ਆਂ, ਤੂੰ ਵੀ ਬਣਿਆ ਰਹੀ ਹੁਣ ਮੇਰਾ। ਤੂੰ ਚੰਨ ਚਕੋਰੀ ਮੈਂ ਹਰਦਮ ਧਿਆਨ ਤਰਾਂ ਵਿੱਚ ਤੇਰਾ। ਅਸੀਂ ਆਪ ਨਾ ਲਾਈਆਂ ਵੇ, ਅਸੀਂ ਆਪ ਨਾ ਲਾਈਆਂ ਵੇ, ਸੋਹਣੀਆਂ ਲੱਗੀਆਂ ਦੋਰੋ ਦੋਰੀ। ਲੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਲੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਓ ਪੁੱਗਦੀ ਲਿਹਾਜ਼ ਨਾ, ਝੂਠੇ ਬੰਦਿਆਂ ਨਾਲ ਪੁੱਗਦੀ ਲਿਹਾਜ਼ ਨਾ, ਆਪਾਂ ਪੱਕੇ ਹੱਕ ਸੱਚ ਦੇ ਹਮਾਇਤੀਏ। ਨੀ ਤਾਂ ਚਿੱਟੀਆਂ ਦਿਲਾਂ ਦੇ ਅਸੀਂ ਕਾਲੇ ਨਾ, ਭਾਵੇਂ ਵੱਜਦੇ ਆ ਜੱਗ ਤੇ ਬਲੈਕੀਏ। ਹੋ ਨੀ ਤਾਂ ਚਿੱਟੀਆਂ ਦਿਲਾਂ ਦੇ ਅਸੀਂ ਕਾਲੇ ਨਾ, ਭਾਵੇਂ ਵੱਜਦੇ ਆ ਜੱਗ ਵੇ ਬਲੈਕੀਏ। ਵੇ ਛੜਿਓ ਠੱਠ ਕੀਤੀ, ਓਏ ਮਰ ਜਾਵੇ ਛੜਿਓ, ਤੁਸੀਂ ਕਿਉਂ ਦੁਨੀਆ ਠੱਠ ਕੀਤੀ? ਵੇ ਮਰ ਜਾਵੇ ਛੜਿਓ, ਤੁਸੀਂ ਕਿਉਂ ਦੁਨੀਆ ਠੱਠ ਕੀਤੀ? ਵੇ ਮਰ ਜਾਵੇ ਛੜਿਓ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਸਾਰਾ ਪਿਆਰ। ਤੁਸੀਂ ਨੱਚਦੇ ਬੜਾ ਵਧੀਆ ਜੀ। ਮੈਨੂੰ ਗਾਉਣਾ ਹੀ ਆਉਂਦਾ, ਮੈਨੂੰ ਬਹੁਤਾ ਨੱਚਣਾ ਨਹੀਂ ਆਉਂਦਾ।
ਇੱਕ ਤੂੰ ਹੋਵੇਂ ਇੱਕ ਮੈਂ ਹੋਵਾਂ, ਇੱਕ ਤੂੰ ਹੋਵੇਂ ਇੱਕ ਮੈਂ ਹੋਵਾਂ, ਹੋਵੇ ਵੱਖਰੀ ਕਈ ਇੱਕ ਥਾਂ ਮਾਹੀਆ, ਗੱਲ ਤੇਰੀ ਮੇਰੀ ਬਣਦੀ ਏ, ਹੋ ਗੱਲ ਤੇਰੀ ਮੇਰੀ ਬਣਦੀ ਏ, ਹੋ ਗੱਲ ਤੇਰੀ ਮੇਰੀ ਬਣਦੀ ਏ ਤਾਂ ਮਾਹੀਆ। ਸੌਣ ਵੀ ਗਿਆ ਤੇ ਤੇਰਾ ਚੇਤ ਵੀ ਗਿਆ, ਹਾੜ ਵੀ ਗਿਆ ਤੇ ਤੇਰਾ ਜੇਠ ਵੀ ਗਿਆ। ਸੌਣ ਵੀ ਗਿਆ ਤੇ ਤੇਰਾ ਚੇਤ ਵੀ ਗਿਆ, ਹਾੜ ਵੀ ਗਿਆ ਤੇ ਤੇਰਾ ਜੇਠ ਵੀ ਗਿਆ। ਵੇ ਮੈਂ ਦੁਨੀਆ ਸ਼ਿੰਗਾਰੀ ਬੈਠੀਆਂ ਵੇ ਤੇਰੇ ਕਰਕੇ ਕਵਾਰੀ, ਬੈਠੀਆਂ ਵੇ ਤੇਰੇ ਕਰਕੇ ਕਵਾਰੀ, ਬੈਠੀਆਂ ਵੇ ਤੇਰੇ ਕਰਕੇ ਕਵਾਰੀ ਬੈਠੀਆਂ। ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀਆਂ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀਆਂ, ਕਰ ਛਤਰੀ ਦੀ ਛਾਂ ਮੈਂ ਛਾਵੇਂ, ਆਓ ਕਰ ਛਤਰੀ ਦੀ ਛਾਂ ਮੈਂ ਛਾਵੇਂ, ਆਓ ਕਰ ਛਤਰੀ ਦੀ ਛਾਂ ਮੈਂ ਛਾਵੇਂ ਪੈਨੀਆਂ ਹੋ। ਸੂਹੇ ਵੇ ਚੀਰੇ ਵਾਲਿਆ ਫੁੱਲ ਤੋੜੀ ਦਾ, ਸੂਹੇ ਵੇ ਚੀਰੇ ਵਾਲਿਆ ਫੁੱਲ ਤੋੜੀ ਦਾ, ਰੱਬ ਨੇ ਮੇਲ ਕਰਾਇਆ ਸਾਡੀ ਜੋੜੀ ਦਾ, ਰੱਬ ਨੇ ਮੇਲ ਕਰਾਇਆ ਸਾਡੀ ਜੋੜੀ ਦਾ, ਹੋ ਰੱਬ ਨੇ ਮੇਲ ਕਰਾਇਆ ਸਾਡੀ ਜੋੜੀ ਦਾ ਹੋ।
ਕਿਹੜਾ ਗਾਣਾ ਕਹਿੰਦੇ ਹੋ ਤੁਸੀਂ? ਬਿੰਦ ਰਖੀਆ ਸਾਹਿਬ, ਮੈਸ਼ਅਪ ਲਾ ਦਿਓ ਭਾਈ। ਇਹ ਤੋਂ ਬਾਅਦ ਫਿਰ ਇਜਾਜ਼ਤ ਲਵਾਂਗੇ।
ਹੋ ਗੱਲ ਸੁਣ ਮੇਰੀ ਕੰਨ ਲਾ ਕੇ ਹਾਨਣੇ, ਕਿਵੇਂ ਲੈ ਜੂ ਕੋਈ ਵਿਆਹ ਕੇ ਤੈਨੂੰ ਹਾਨਣੇ ਆ। ਹੋ ਗੱਲ ਸੁਣ ਮੇਰੀ ਕੰਨ ਲਾ ਕੇ ਹਾਨਣੇ, ਨੀ ਤੂੰ ਜੱਟ ਦੀ ਪਸੰਦ ਜੱਟ ਨੇ ਵਿਆਹੁਣੀਆਂ।
ਕਹਿੰਦੇ ਟੇਢਾ ਦੇਖਣਾ ਆ ਜੀ।
ਹੋ ਸਾਨੂੰ ਟੇਢਾ ਟੇਢਾ ਤੱਕਦੀ ਤੂੰ, ਸਾਨੂੰ ਟੇਢੀ ਟੇਢੀ ਤੱਕਦੀ, ਹਾਏ ਨੀ ਸਾਨੂੰ ਟੇਢੀ ਟੇਢੀ ਤੱਕਦੀ ਤੂੰ। ਇਹ ਗਲੀ ਸਰਕਾਰੀ ਏ, ਗਲੀ ਸਰਕਾਰੀ ਏ, ਸਾਨੂੰ ਰੋਕ ਨਹੀਂ ਸਕਦੀ ਤੂੰ। ਸਾਨੂੰ ਟੇਢੀ ਟੇਢੀ ਤੱਕਦੀ, ਹਾਏ ਨੀ ਸਾਨੂੰ ਟੇਢੀ ਟੇਢੀ ਤੱਕਦੀ, ਹੋ ਸਾਨੂੰ ਟੇਢੀ ਟੇਢੀ ਤੱਕਦੀ ਤੂੰ।
ਆਪਦੇ ਵੱਲ ਦੀ ਗੱਲ ਕਹਿ ਕੇ ਕਰਵਾ ਲਈਏ, ਉਹਨਾਂ ਵੱਲ ਦੀ ਹੁਣ ਹੀ ਕਰਨਗੇ।
ਹੋ ਤੈਨੂੰ ਬੰਦਾ ਮੈਂ ਬਣਾ ਦੂੰਗੀ, ਤੈਨੂੰ ਬੰਦਾ ਮੈਂ ਬਣਾ ਦੂੰ, ਹਾਏ ਵੇ ਤੈਨੂੰ ਬੰਦਾ ਮੈਂ ਬਣਾ ਦੂੰਗੀ। ਸਾਲੀਆਂ ਮੈਂ ਥਾਣੇਦਾਰ ਦੀ, ਸਾਲੀਆਂ ਮੈਂ ਥਾਣੇਦਾਰ ਦੀ, ਹੱਥ ਕੜੀਆਂ ਲਵਾ ਦੂੰਗੀ। ਤੈਨੂੰ ਬੰਦਾ ਮੈਂ ਬਣਾ ਦੂੰਗੀ, ਤੈਨੂੰ ਬੰਦਾ ਮੈਂ ਬਣਾ ਦੂੰਗੀ, ਹਾਏ ਵੇ ਤੈਨੂੰ ਬੰਦਾ ਮੈਂ ਬਣਾ ਦੂੰਗੀ। ਹੋ।
ਸੋ ਵਧੀਆ ਲੱਗਿਆ ਮਾਹੌਲ ਤਾਂ ਇੱਕ ਵਾਰੀ ਤਾੜੀ ਮਾਰ ਦਿਓ ਖੁੱਲ ਕੇ। ਇਜਾਜ਼ਤ ਤਾਂ ਹੁਣ ਜਾ ਸਕਦੇ ਹਾਂ। ਪੱਕਾ? ਲਓ ਜੀ, ਪੰਜ ਮਿੰਟ ਕਰ ਦੱਸੋ ਗਾਣਾ ਕਿਹੜਾ ਸੁਣਨਾ, ਫਿਰ ਉਹੀ ਸੁਣਾਂਗੇ। ਆਪਣੇ ਸਾਡੇ ਦਾ ਹੁਣ ਸੌ ਡੇਢ ਸੌ ਗਾਣਾ ਹੈ। ਸਰਦਾਰਨੀ ਬਾਜੀ ਦਿਲ ਦੀ, ਬਾਜੀ ਦਿਲ ਦੀ ਲਾ ਦਿਓ। ਆਜੋ ਜੀ।
ਲਓ ਜੀ, ਵਿਆਹ ਅਸੀਂ ਪੂਰਾ ਵੇਖ ਲਿਆ, ਹੁਣ ਅਸ ਆਪਾਂ ਚੱਲੇ ਆ। ਭਾਜੀ ਰੋਟੀ ਖਾ ਰਹੇ ਆ, ਮੰਮੀ ਬੈਠੇ ਆ, ਰਮੀਨਾ ਦੀ ਵੇਟ ਕਰਦੇ ਪਏ।